ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਇਸ ਵੇਲੇ ਹਾਂ ਬੁੱਲੇਟਨਾਮਾ ਪੰਜਾਬ ਸਫ਼ਰ ਦੇ ਉੱਤੇ। ਬਠਿੰਡਾ, ਮਾਨਸਾ, ਫਰੀਦਕੋਟ ਤੇ ਰੋਪੜ ਤੋਂ ਬਾਅਦ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼੍ਰੀ ਮੁਕਤਸਰ ਸਾਹਿਬ। ਜੀ ਹਾਂ, ਮੁਕਤਸਰ ਸਾਹਿਬ, ਇਸ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਇੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 40 ਸਿੰਘਾਂ ਨੂੰ ਮੁਕਤਿਆਂ ਦਾ ਵਰ ਦਿੱਤਾ ਸੀ ਤੇ ਉਸ ਦੇ ਨਾਂ ਦੇ ਉੱਤੇ ਹੀ ਇਸ ਸ਼ਹਿਰ ਦਾ ਨਾਂ ਪਿਆ ਸੀ ਮੁਕਤਸਰ, ਤੇ ਉਸ ਤੋਂ ਬਾਅਦ 2012 ਦੇ ਵਿੱਚ ਇਸ ਨੂੰ ਸ੍ਰੀ ਮੁਕਤਸਰ ਸਾਹਿਬ ਦਾ ਨਾਂ ਕਰਾਰ ਦੇ ਦਿੱਤਾ ਗਿਆ ਸੀ। ਪਰ ਕੀ ਤੁਹਾਨੂੰ ਪਤਾ ਹੈ ਕਿ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਦੂਜਾ ਨਨਕਾਣਾ ਸਾਹਿਬ ਸਥਿਤ ਹੈ? ਜੀ ਹਾਂ, ਸਰਾਏ ਨਾਗਾ ਪਿੰਡ, ਜਿਸ ਦੇ ਵਿੱਚ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਹੋਇਆ, ਉਹ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਥਿਤ ਹੈ ਪਿੰਡ ਸਰਾਏ ਨਾਗਾ। ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਕਾਫੀ ਇਤਿਹਾਸਕ ਸਥਾਨਾਂ ਬਾਰੇ ਪਹਿਲਾਂ ਜਾਣਕਾਰੀ ਇਕੱਤਰ ਕੀਤੀ, ਉਸ ਤੋਂ ਬਾਅਦ ਅਸੀਂ ਇਸ ਦਾ ਜੋ ਸਫ਼ਰ ਸੀ ਸਫ਼ਰ ਸ਼ੁਰੂ ਕੀਤਾ। ਇਹਨਾਂ ਇਤਿਹਾਸਕ ਸਥਾਨਾਂ ਤੋਂ ਇਲਾਵਾ ਸ੍ਰੀ ਮੁਕਤਸਰ ਸਾਹਿਬ ਦੇ ਕੁਝ ਇਸ ਤਰ੍ਹਾਂ ਦੇ ਸਪੂਤ ਹੋਏ ਨੇ ਜਿਨ੍ਹਾਂ ਨੇ ਇਸ ਦਾ ਨਾਮ ਵਿਸ਼ਵ ਪੱਧਰ ਦੇ ਉੱਤੇ ਰੌਸ਼ਨ ਕੀਤਾ ਹੈ। ਉਹਨਾਂ ਦੇ ਵਿੱਚੋਂ ਗੁਰਦਾਸ ਮਾਨ, ਜੋ ਇਸੇ ਜ਼ਿਲ੍ਹੇ ਦੇ ਜੰਮਪਲ ਨੇ ਗਿੱਦੜਬਾਹਾ ਤੋਂ। ਇਸ ਤੋਂ ਇਲਾਵਾ ਐਕਟਰ ਤੇ ਐਕਟਰ ਮੰਗਲ ਢਿੱਲੋਂ, ਇਸ ਤੋਂ ਇਲਾਵਾ ਗੁੱਗੂ ਗਿੱਲ ਮਾਣੀ ਖੇੜਾ ਪਿੰਡ ਤੋਂ ਨੇ, ਮੇਹਰ ਮਿੱਤਲ, ਹਾਕਮ ਸੂਫੀ, ਅਸ਼ੋਕ ਮਸਤੀ, ਮਹਾਂਬੱਧਰ ਪਿੰਡ ਤੋਂ ਗੁਰਵਿੰਦਰ ਬਰਾੜ ਜੋ ਗੁੱਡ ਮਾਰਨਿੰਗ ਫੇਮ ਹੋਇਆ। ਇਸ ਤੋਂ ਇਲਾਵਾ ਕੋਟ ਭਾਈ ਪਿੰਡ ਤੋਂ ਵੀਰ ਦਵਿੰਦਰ ਅਤੇ ਅਮਿਤ ਦੇਵ ਅਜਿਹੇ ਕਲਾਕਾਰ ਨੇ ਜਿਨ੍ਹਾਂ ਨੇ ਸ੍ਰੀ ਮੁਕਤਸਰ ਸਾਹਿਬ ਦਾ ਨਾਮ ਵਿਸ਼ਵ ਪੱਧਰ ਦੇ ਉੱਤੇ ਰੌਸ਼ਨ ਕੀਤਾ ਹੈ। ਇਸ ਤੋਂ ਇਲਾਵਾ ਮੁਕਤਸਰ ਦੀ ਜੇ ਗੱਲ ਕਰੀਏ ਤਾਂ ਮੁਕਤਸਰ ਦੀ ਜੁੱਤੀ ਜਿਹੜੀ ਹੈਗੀ ਹੈ ਉਹ ਸੰਸਾਰ ਭਰ ਦੇ ਵਿੱਚ ਮਸ਼ਹੂਰ ਹੈ।
ਔਰ ਇੱਥੋਂ ਦੇ ਟੇਲਰ ਨੇ ਜੋ ਕੁੜਤਾ ਪਜਾਮਾ ਹੈਗਾ, ਉਹ ਵੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਮਸ਼ਹੂਰ ਹੈ। ਮੁਕਤਸਰ ਸਾਹਿਬ ਦੇ ਬਾਰੇ ਮੈਂ ਹੋਰ ਦੱਸ ਦੇਵਾਂ ਕਿ ਇੱਥੇ ਸਿੱਖ ਇਤਿਹਾਸ ਨਾਲ ਸੰਬੰਧਿਤ ਗੁਰੂ ਘਰ ਤਾਂ ਹੈਗੇ ਹੀ ਨੇ। ਇਸ ਤੋਂ ਇਲਾਵਾ ਇੱਥੇ ਇੱਕ ਬਹੁਤ ਪੁਰਾਣੀ ਜਾਮੀਆ ਮਸਜਿਦ ਹੈ, ਜਿਸ ਨੂੰ ਅੰਗੂਰਾਂ ਵਾਲੀ ਮਸਜਿਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਇਸ ਦਾ ਆਰਕੀਟੈਕਚਰ ਵੀ ਬਾਕਮਾਲ ਹੈ ਤੇ ਇਹ ਸਦਭਾਵਨਾ ਦੀ ਪ੍ਰਤੀਕ ਹੈ।